ਸਾਨੂੰ ਇਹਨਾਂ ਨੇ ਮੌਕਾ ਨਹੀਂ ਦਿੱਤਾ ਕਿ ਅਸੀਂ ਕੋਰਟ ਦੇ ਵਿੱਚ ਜਾ ਸਕੀਏ।
ਸਰ, ਨਜਾਇਜ਼ ਕਰਨ ਦੇ ਆ, ਹੋਰ ਇਹ ਕੀ ਕਰਨ ਦੇ ਪਏ ਆ? ਗਰੀਨ ਐਵੀਨਿਊ ਦਿੱਤਾ ਵਾ, ਅਸੀਂ ਬੂਟੇ ਹੀ ਲਾਏ, ਅਸੀਂ ਇੱਥੇ ਕੀ ਕੀਤਾ?
ਜਿਹੜੇ ਪਿਆਰ ਨਾਲ ਚੀਜ਼ਾਂ ਬਣਾਈਆਂ ਹੋਈਆਂ ਅੱਜ ਤੋੜੀਆਂ ਜਾ ਰਹੀਆਂ।
ਸਰ, ਇੰਨੇ ਵਕਤਾਂ ਨਾਲ ਤੁਹਾਨੂੰ ਪਤਾ ਵਾ, ਘਰਾਂ ਦੇ ਹਰ ਇੱਕ ਦੀ ਹੁੰਦੀ ਆ, ਆਪੋ ਆਪਣਾ ਹੁੰਦਾ ਵਾ, ਕਿਸ ਤਰ੍ਹਾਂ ਕੋਈ ਬਣਾਉਂਦਾ ਵਾ।
ਅਧਿਕਾਰੀ ਵੀ ਜਿਹੜੇ ਇੱਥੇ ਮੌਕੇ ਤੇ ਪਹੁੰਚੇ ਹੋਏ ਨੇ। ਇੱਥੇ ਨਿਊ ਅੰਮ੍ਰਿਤਸਰ ਵਿਖੇ ਅਸੀਂ ਮੌਜੂਦ ਹਾਂ ਤੇ ਇੱਥੇ ਜਿਹੜੇ ਅਵੈਧ ਕਬਜ਼ੇ ਨੂੰ ਲੈ ਕੇ ਜਿਹੜੇ ਕਾਰਵਾਈ ਕੀਤੀ ਜਾ ਰਹੀ ਹੈ, ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਸਾਰਾ ਮਾਮਲਾ ਕੀ ਹੈ, ਕਿਉਂਕਿ ਅਵੈਧ ਕਬਜ਼ੇ ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ ਤਾਂ ਕਈ ਜਗ੍ਹਾਵਾਂ ਤੇ ਨੇ, ਤਾਂ ਉਸ ਨੂੰ ਲੈ ਕੇ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਉੱਚ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਹੋਏ ਨੇ ਤੇ ਪ੍ਰਸ਼ਾਸਨ ਦਾ ਹਰ ਇੱਕ ਨੁਮਾਇੰਦਾ ਜਿਹੜਾ ਇੱਥੇ ਪਹੁੰਚਿਆ ਹੋਇਆ। ਤੇ ਕਿਉਂਕਿ ਪਹਿਲਾਂ ਨੋਟਿਸ ਜਾਰੀ ਕੀਤਾ ਗਿਆ ਸੀ ਇਹਨਾਂ ਨੂੰ, ਨੋਟਿਸ ਜਾਰੀ ਕਰਨ ਤੋਂ ਬਾਅਦ ਇਹ ਐਕਸ਼ਨ ਵਿੱਚ ਆਈ ਹੈ। ਸਰਕਾਰਾਂ ਜਦੋਂ ਵੀ ਕਹਿੰਦੀਆਂ ਨੇ ਕਿ ਇਸ ਤਰ੍ਹਾਂ ਦੀ ਕਾਰਵਾਈ ਜਦੋਂ ਕੀਤੀ ਜਾਵੇਗੀ ਤਾਂ ਪਹਿਲਾਂ ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਉੱਚ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ ਤੇ ਜਿਹੜੀ ਕਾਰਵਾਈ ਹੈ ਉਹ ਹੋ ਰਹੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜਾ ਪ੍ਰਸ਼ਾਸਨ ਜਿਹੜਾ ਪਹੁੰਚਿਆ ਹੋਇਆ ਤੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਕਸਰ ਨੋਟਿਸ ਦਿੱਤੇ ਜਾਂਦੇ ਨੇ ਤੇ ਉਸ ਨੋਟਿਸ ਦੇਣ ਤੋਂ ਬਾਅਦ ਵੀ ਜਿਹੜੀ ਲੋਕਾਂ ਵੱਲੋਂ ਮੰਨਿਆ ਨਹੀਂ ਜਾਂਦਾ, ਉਸ ਨੂੰ ਲੈ ਕੇ ਫਿਰ ਜਦੋਂ ਕਾਰਵਾਈ ਹੈ ਉਹ ਜਿਹੜੀ ਪੁਖਤਾ ਕਰਨੀ ਪੈਂਦੀ ਹੈ। ਕਿਉਂਕਿ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿਸ ਦੇ ਵਿੱਚ ਜਿਹੜੀ ਕਾਰਵਾਈ ਹੈ ਸਾਫ਼ ਤੌਰ ਤੇ ਕੀਤੀ ਜਾ ਰਹੀ ਹੈ। ਉੱਥੇ ਹੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਉੱਚ ਅਧਿਕਾਰੀਆਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਪਾਈ ਜਾ ਰਹੀ ਹੈ। ਕਿਉਂਕਿ ਇੱਕ ਆਹ ਤਸਵੀਰ ਤੁਹਾਨੂੰ ਸਾਂਝੀ ਕਰਦੇ ਹਾਂ ਜਿਸ ਵਿੱਚ ਇਹ ਨਜਾਇਜ਼ ਜਿਹੜਾ ਕਬਜ਼ਾ ਹੈ ਉਹ ਕੀਤਾ ਹੋਇਆ ਤੇ ਜਿਹੜੀ ਤੋੜ ਭੰਨ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਉੱਚ ਅਧਿਕਾਰੀਆਂ ਨੇ ਪਹਿਲਾਂ ਕਿਹਾ ਸੀ, ਪਹਿਲਾਂ ਨੋਟਿਸ ਦਿੱਤਾ ਸੀ ਕਿ ਇੰਨੇ ਸਮੇਂ ਦੇ ਵਿੱਚ ਖਾਲੀ ਕਰ ਦਿੱਤੀ ਜਾਵੇ, ਮਗਰ ਉਸ ਦੇ ਬਾਵਜੂਦ ਵੀ ਜਿਹੜੀ ਜਦੋਂ ਖਾਲੀ ਨਹੀਂ ਕੀਤੀ ਜਾਂਦੀ ਉਦੋਂ ਇਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਉਦੋਂ ਪਾਈ ਜਾਂਦੀਆਂ ਨੇ। ਤੇ ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਜਿਹੜੀ ਇਹ ਤਸਵੀਰ ਸਾਂਝੀ ਕਰ ਰਹੇ ਹਾਂ ਉਹ ਗਰਿੱਲਾਂ ਪਈਆਂ ਨੇ, ਇਹ ਗਰਿੱਲਾਂ ਤੋੜ ਕੇ ਪਿੱਛੇ ਕਰ ਲਈਆਂ ਗਈਆਂ ਨੇ, ਕਿਉਂਕਿ ਇਹਨਾਂ ਨੂੰ ਵੀ ਪਤਾ ਹੈ ਕਿ ਇਹ ਜਿਹੜੇ ਨਜਾਇਜ਼ ਹੈ ਉਹ ਕਬਜ਼ੇ ਕੀਤੇ ਹੋਏ ਨੇ। ਉੱਥੇ ਹੀ ਜਦੋਂ ਪ੍ਰਸ਼ਾਸਨ ਇੱਥੇ ਪਹੁੰਚਦਾ ਜਾਂ ਉੱਚ ਅਧਿਕਾਰੀ ਪਹੁੰਚਦੇ ਨੇ, ਇਹਨਾਂ ਵੱਲੋਂ ਖੁਦ ਹੀ ਆਪਣੀ ਜਿਹੜੀ ਕਾਰਵਾਈ ਕਰਕੇ ਤੇ ਗਰਿੱਲਾਂ ਨੂੰ ਤੋੜ ਕੇ ਪਿੱਛੇ ਕਰ ਲਿਆ ਜਾਂਦਾ, ਕਿਉਂਕਿ ਬਹੁਤ ਸਮੇਂ ਤੋਂ ਪ੍ਰਸ਼ਾਸਨ ਇਹਨਾਂ ਨੂੰ ਗੁਹਾਰ ਲਗਾ ਰਿਹਾ ਸੀ ਇੱਕ ਨੋਟਿਸ ਜ਼ਰੀਏ ਕਿ ਤੁਸੀਂ ਇਹ ਜਿਹੜੇ ਅਵੈਧ ਕਬਜ਼ੇ ਨੇ ਇਹਨਾਂ ਨੂੰ ਖਾਲੀ ਕਰ ਦਿੱਤਾ ਜਾਵੇ, ਮਗਰ ਉਸ ਦੇ ਬਾਵਜੂਦ ਵੀ ਜਦੋਂ ਇਸ ਤਰ੍ਹਾਂ ਦੇ ਕਾਰਵਾਈਆਂ ਨਹੀਂ ਹੁੰਦੀਆਂ ਤਾਂ ਉਦੋਂ ਇਹ ਕਾਰਵਾਈ ਕਰਨੀ ਬਣਦੀ ਸੀ। ਕਿਉਂਕਿ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆ ਜਿਹੜੇ ਇੰਨੀ ਬਾਹਰ ਨੂੰ ਜਿਹੜੀਆਂ ਬਾਲਕਨੀਆਂ ਕੱਢੀਆਂ ਹੋਈਆਂ ਨੇ, ਜਿਹੜੇ ਨਜਾਇਜ਼ ਕਬਜ਼ੇ ਨੇ। ਤੁਸੀਂ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਉੱਚ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, ਜਿਹੜੀ ਕਾਰਵਾਈ ਬਣਦੀ ਕਾਰਵਾਈ ਹੈ ਉਹ ਕਰ ਰਹੇ ਨੇ।
ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਪਾ ਰਹੇ ਹੋ ਜਿਹੜੇ ਅਵੈਧ ਕਬਜ਼ੇ ਕੀਤੇ ਹੋਏ ਨੇ ਉਸ ਨੂੰ ਤੋੜਿਆ ਜਾ ਰਿਹਾ ਹੈ, ਕਿਉਂਕਿ ਇਹ ਉਹ ਕੋਠੀਆਂ ਬਾਹਰ ਵਧਾ ਪਾਏ ਹੋਏ ਨੇ। ਤਾਂ ਸਾਨੂੰ ਦੱਸਿਆ ਜਾ ਰਿਹਾ ਕਿ ਇਹ ਜਿਹੜੇ ਅਵੈਧ ਕਬਜ਼ੇ ਦੇ ਵਿੱਚ ਨੇ ਤੇ ਇਹ ਅਵੈਧ ਕਬਜ਼ੇ ਨੂੰ ਜਿਹੜਾ ਢਾਇਆ ਜਾ ਰਿਹਾ। ਉੱਥੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਹ ਜਿਹੜਾ ਕਾਰਵਾਈ ਹੈ ਕੀਤੀ ਜਾ ਰਹੀ ਹੈ। ਉੱਚ ਅਧਿਕਾਰੀ ਇੱਥੇ ਸਾਫ਼ ਤੌਰ ਤੇ ਪਹੁੰਚੇ ਜ਼ਰੂਰ ਨੇ, ਜਿਹੜੀ ਕਾਰਵਾਈ ਹੈ ਉਹ ਵੀ ਸਾਫ਼ ਤੌਰ ਤੇ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਜਿਹੜੀ ਕ੍ਰੇਨ ਦੇ ਨਾਲ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਅਸੀਂ ਦਿਖਾ ਰਹੇ ਹਾਂ, ਕਿਉਂਕਿ ਇਹ ਅੰਮ੍ਰਿਤਸਰ ਦੇ ਵਿੱਚ ਨਿਊ ਅੰਮ੍ਰਿਤਸਰ ਏਰੀਆ ਹੈ, ਜਿੱਥੇ ਇਹ ਉਹ ਕਲੋਨੀ ਹੈ ਜਿੱਥੇ ਕਿ ਅਵੈਧ ਕਬਜ਼ੇ ਨੂੰ ਲੈ ਕੇ ਜਿਹੜਾ ਕਾਰਵਾਈ ਸਾਫ਼ ਤੌਰ ਤੇ ਕੀਤੀ ਜਾ ਰਹੀ ਹੈ ਤੇ ਇਹ ਕ੍ਰੇਨ ਦੇ ਨਾਲ ਜਿਹੜੀ ਕਾਰਵਾਈ ਪਾਈ ਜਾ ਰਹੀ ਹੈ। ਉੱਥੇ ਹੀ ਤਸਵੀਰਾਂ ਤੁਹਾਨੂੰ ਸਾਫ਼ ਤੌਰ ਤੇ ਜਿਹੜੀਆਂ ਦਿਖਾ ਰਹੇ ਹਾਂ ਕਿ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਨਿਊ ਅੰਮ੍ਰਿਤਸਰ ਦੀਆਂ ਨੇ, ਜਿੱਥੇ ਕਿ ਲੋਕ ਵੀ ਜਿਹੜੇ ਗੁੱਸੈਲੇ ਹੋਏ ਲੱਗ ਰਹੇ ਨੇ, ਲੋਕ ਵੀ ਗੁੱਸਾ ਕਰ ਰਹੇ ਨੇ। ਉੱਥੇ ਹੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿੱਥੇ ਕਿ ਲੋਕ
ਮੈਂ ਕਿਹਾ ਸਰ, ਕੀ ਗੱਲ ਹੈ ਤੁਸੀਂ? ਅਸੀਂ ਕਹਿੰਦੇ ਨਹੀਂ, ਕੰਮ ਗਲਤ ਕੰਮ ਹੋਣ ਡਿਆ, ਗਲਤ ਕੰਮ ਹੋਣ ਡਿਆ ਸਾਰਾ। ਇਹ ਦੁਨੀਆ ਨੂੰ ਪਾਗਲ ਬਣਾ ਡਿਆ ਹੋ। ਸਾਰਾ ਕੰਮ ਗਲਤ ਹੋਣ ਡਿਆ ਵਾ। ਇਹ ਬੰਦ ਕਰੋ ਇਹਨੂੰ ਕੰਮ ਨੂੰ। ਮੈਂ ਕਿਹਾ ਬੰਦ ਕਰੋ ਇਹਨੂੰ ਕੰਮ ਨੂੰ।
ਜਿਹੜੇ ਲੋਕ ਨੇ ਉਹ ਵੀ ਗੁੱਸਾ ਕਰ ਰਹੇ ਨੇ, ਮਗਰ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਕਾਰਵਾਈ ਹੈ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ। ਜਿਹੜੇ ਪ੍ਰਸ਼ਾਸਨ ਵੱਲੋਂ ਜਿਹੜਾ ਕਾਰਵਾਈ ਪਾਈ ਜਾ ਰਹੀ ਹੈ ਵੱਡੀ ਗਿਣਤੀ ਦੇ ਵਿੱਚ, ਉਹ ਤੁਹਾਨੂੰ ਤਸਵੀਰਾਂ ਅੰਮ੍ਰਿਤਸਰ ਦੀਆਂ ਦਿਖਾ ਰਹੇ ਹਾਂ। ਪ੍ਰਸ਼ਾਸਨ ਵੱਲੋਂ ਜਿਹੜੇ ਘਰਾਂ ਦੇ ਬਾਹਰ ਜਿਹੜੇ ਅਵੈਧ ਕਬਜ਼ੇ ਕੀਤੇ ਹੋਏ ਨੇ ਉਹਨਾਂ ਨੂੰ ਲੈ ਕੇ ਜਿਹੜੀ ਇਹ ਕਾਰਵਾਈ ਹੈ ਕੀਤੀ ਜਾ ਰਹੀ ਹੈ, ਸਾਫ਼ ਤੌਰ ਤੇ ਤਸਵੀਰਾਂ ਵਿੱਚ ਤੁਹਾਨੂੰ ਦਿਖਾਈ ਦੇ ਰਹੀ ਹੈ, ਕਿਉਂਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪਹਿਲਾਂ ਵੀ ਨੋਟਿਸ ਜਾਰੀ ਕੀਤੇ ਗਏ ਸੀ ਕਈ ਵਾਰ, ਮਗਰ ਇਸ ਤਰ੍ਹਾਂ ਦੀ ਕਾਰਵਾਈ ਨੂੰ ਹਜੇ ਅੰਜਾਮ ਨਹੀਂ ਦਿੱਤਾ ਗਿਆ ਸੀ, ਮਗਰ ਹੁਣ ਇਸ ਕਰਕੇ ਅੰਜਾਮ ਦਿੱਤਾ ਜਾ ਰਿਹਾ ਕਿਉਂਕਿ ਨੋਟਿਸ ਜਾਰੀ ਕੀਤਾ ਸੀ, ਜਦੋਂ ਲੋਕ ਨਹੀਂ ਮੰਨਦੇ ਤਾਂ ਇਸ ਤਰ੍ਹਾਂ ਦੇ ਜਿਹੜੇ ਕਾਰਵਾਈ ਕਰਨੀ ਪੈਂਦੀ ਹੈ। ਇਹ ਗੱਲਬਾਤ ਵੀ ਜ਼ਰੂਰ ਕਰ ਲੈਂਦੇ, ਜਿਹੜੇ ਮੁਹੱਲਾ ਵਾਸੀ ਜਿਹੜੇ ਇਲਾਕੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਗੱਲਬਾਤ। ਮੈਮ, ਕੀ ਲੱਗਦਾ ਮੈਮ
ਮੈਨੂੰ ਸੇਕ ਲਾਉਣ ਵਾਸਤੇ ਕਿ ਇਹਦੇ ਏਰੀਆ ਤੋਂ ਸ਼ੁਰੂ ਕਰੀਏ।
ਮੈਮ, ਕੀ ਲੱਗਦਾ ਕਿ ਇਹ ਜਿਹੜੇ ਜਾਇਜ਼ ਹੋ ਰਿਹਾ ਕਿ ਨਜਾਇਜ਼ ਹੋ ਰਿਹਾ?
ਭਾਜੀ, ਜਾਇਜ਼ ਵੀ ਹੈ ਤੇ ਨਜਾਇਜ਼ ਵੀ ਹੈ। ਜਾਇਜ਼ ਨਜਾਇਜ਼ ਉਹਨਾਂ ਵਾਸਤੇ ਕਿ ਜਿਹਨਾਂ ਨੇ ਪੱਕੇ ਪਾਏ ਹੋਏ ਸੀ, ਨਜਾਇਜ਼ ਉਹਨਾਂ ਵਾਸਤੇ ਜਿਨ੍ਹਾਂ ਨੇ ਵਿਚਾਰੇ ਸਿਰਫ ਫੁੱਲ ਬੂਟੇ ਲਾਏ ਹੋਏ ਸੀ। ਜੋ ਸਾਨੂੰ ਇਹਨਾਂ ਨੇ ਮੌਕਾ ਹੀ ਨਹੀਂ ਦਿੱਤਾ ਕਿ ਅਸੀਂ ਕੋਰਟ ਦੇ ਵਿੱਚ ਜਾ ਸਕੀਏ। ਇਹ ਸਭ ਸਭ ਹਰਕਤਾਂ ਨੇ ਜੀਵਨ ਜੋਤ ਐਮਐਲਏ ਨੇ ਲੋਕਾਂ ਨੂੰ ਵਰਗਲਾ ਕੇ ਕਿਹਾ ਕਿ ਤੁਹਾਨੂੰ ਕੋਰਟ 'ਚ ਜਾਣ ਦੀ ਲੋੜ ਨਹੀਂ, ਨਹੀਂ ਤਾਂ ਲੋਕਾਂ ਨੇ ਅੱਜ ਕੋਰਟ 'ਚ ਪਹੁੰਚਣਾ ਸੀ ਔਰ ਇਹ ਨੌਬਤ ਅੱਜ ਨਹੀਂ ਸੀ ਆਣੀ।
ਮੈਮ, ਇਹਨਾਂ ਵੱਲੋਂ ਕਿਹਾ ਜਾ ਰਿਹਾ ਨੋਟਿਸ ਜਾਰੀ ਕੀਤਾ ਗਿਆ ਸੀ।
ਭਾਜੀ, ਨੋਟਿਸ ਜਾਰੀ ਕੀਤਾ ਗਿਆ ਸੀ, ਮੈਂ ਵੀ ਮੰਨਦੀ ਆ, ਪਰ ਨੋਟਿਸ ਕੀ ਗੱਲ ਹੈ, ਜਿਹੜੇ ਫੁੱਲ ਬੂਟੇ ਜਿਹੜੇ ਗ੍ਰੀਨ ਬੈਲਟ ਪਰ ਬਾਹਰ ਬਣਾ ਲੈਂਦੇ ਆ, ਉਹ ਗਲਤ ਹੈ? ਇਹ ਤਾਂ ਕੋਰਟ 'ਚ ਜਾ ਕੇ ਦੱਸਣ ਨਾ ਸਾਨੂੰ ਗਲਤ ਹੈ, ਉੱਥੇ ਤਾਂ ਕੁਝ ਦੱਸਦੇ ਨਹੀਂ ਪਏ।
ਉਹ ਗ੍ਰੀਨ ਬੂਟੇ ਸਾਰੇ ਫੁੱਲ ਬੂਟੇ ਤੋੜੀ ਜਾਂਦੇ ਹੋ, ਕਿਉਂ ਤੋੜੀ ਜਾਂਦੇ ਹੋ? ਉਹ ਨਜਾਇਜ਼ ਤੋੜੀ ਜਾਂਦੇ ਹੋ ਨਾ। ਉਹਦੇ ਬਾਅਦ ਜਦੋਂ ਫੁੱਲ ਬੂਟੇ ਲਾਓ, ਦੂਜੇ ਪਾਸੇ ਲਾਏ ਤੁਸੀਂ ਤੋੜਨ ਡਏ ਹੋ, ਨਜਾਇਜ਼ ਤੋੜਨ ਡਏ ਹੋ।
ਨਾ ਇਹ ਪਲਾਟ ਕਿਉਂ ਨਹੀਂ ਜਾਂਦੇ ਜਿੱਥੇ ਵੱਡੇ ਵੱਡੇ ਅਫਸਰ ਬੈਠੇ, ਲੀਡਰ ਬੈਠੇ, ਮਗਰਮੱਛ ਬੈਠੇ ਨੇ, ਉੱਥੇ ਕਿਉਂ ਨਹੀਂ ਜਾਂਦੇ? ਉੱਥੇ ਜਾਓ, ਉੱਥੇ ਵੀ ਜਾਂਦਾ ਕੋਈ ਨਹੀਂ ਗਾ।
ਜੀ ਬਿਲਕੁਲ, ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੇ ਲੋਕ ਆ ਉਹ ਵੀ ਗੁਸੈਲੇ ਹੋਏ ਦਿਖਾਈ ਦੇ ਰਹੇ ਨੇ ਕਿ ਲੋਕਾਂ ਦਾ ਕਹਿਣਾ ਕਿ ਜਿਹੜੇ ਫੁੱਲ ਬੂਟੇ ਘਰ ਦੇ ਬਾਹਰ ਲਗਾਏ ਸੀ, ਉਹਨਾਂ ਨੂੰ ਵੀ ਜ਼ਰੂਰ ਜਿਹੜਾ ਹੈ ਤੋੜਿਆ ਜਾ ਰਿਹਾ ਹੈ। ਵੱਡੀ ਗਿਣਤੀ 'ਚ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਮੈਮ, ਕੀ ਲੱਗਦਾ ਹੈ, ਨਜਾਇਜ਼ ਹੈ ਕਿ ਜਾਇਜ਼ ਹੈ?
ਸਰ, ਨਜਾਇਜ਼ ਕਰਨ ਦੇ ਆ, ਹੋਰ ਇਹ ਕੀ ਕਰਨ ਦੇ ਪਏ ਆ? ਗ੍ਰੀਨ ਐਵੀਨਿਊ ਦਿੱਤਾ ਵਾ, ਅਸੀਂ ਬੂਟੇ ਹੀ ਲਾਏ, ਅਸੀਂ ਇੱਥੇ ਕੀ ਕੀਤਾ ਸੀ?
ਜੀ ਬਿਲਕੁਲ, ਮੈਮ, ਲੱਗਦਾ ਨਹੀਂ ਜਿਹੜੇ ਪਿਆਰ ਨਾਲ ਚੀਜ਼ਾਂ ਬਣਾਈਆਂ ਹੋਈਆਂ ਅੱਜ ਤੋੜੀਆਂ ਜਾ ਰਹੀਆਂ?
ਸਰ, ਇੰਨੇ ਵਕਤਾਂ ਨਾਲ ਤੁਹਾਨੂੰ ਪਤਾ ਵਾ, ਘਰਾਂ ਦੇ ਹਰ ਇੱਕ ਦੀ ਹੁੰਦੀ ਆ, ਆਪੋ ਆਪਣਾ ਹੁੰਦਾ ਵਾ, ਕਿਸ ਤਰ੍ਹਾਂ ਕੋਈ ਬਣਾਉਂਦਾ ਵਾ, ਕਿਸੇ ਨੂੰ ਕੀ ਪਤਾ ਹੁੰਦਾ ਕੋਈ ਕਿੱਦਾਂ ਬਣਾਉਂਦਾ, ਕੋਈ ਕਿੱਦਾਂ।
ਕੋਈ ਨੋਟਿਸ ਜਾਰੀ ਨਹੀਂ ਕੀਤਾ?
ਨਹੀਂ, ਆਏ ਨੋਟਿਸ ਵੀਰੇ, ਆਏ ਆ, ਬੜੀ ਵਾਰੀ ਆਏ ਆ, ਕਿਹਾ ਇਹਨਾਂ ਨੋਟਿਸ ਤੇ ਆਉਂਦੇ ਰਹੇ ਆ।
ਤਸਵੀਰਾਂ ਤੁਹਾਨੂੰ ਨਿਊ ਅੰਮ੍ਰਿਤਸਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਜਿਹੜੀ ਵੱਡੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਪਹਿਲਾਂ ਨੋਟਿਸ ਜ਼ਰੂਰ ਆਏ ਸੀ, ਮਗਰ ਉਸ ਨੂੰ ਲੋਕਾਂ ਨੇ ਅਣਦੇਖਾ ਜ਼ਰੂਰ ਕਰ ਦਿੱਤਾ, ਮਗਰ ਉਸ ਨੂੰ ਲੈ ਕੇ ਅੱਜ ਜਿਹੜੀ ਵੱਡੀ ਕਾਰਵਾਈ ਹੈ ਜਿਹੜੀ ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਦੇ ਵਿੱਚ ਜਿਹੜੀ ਕਰ ਰਹੇ ਨੇ ਤੇ ਜਿਹੜੇ ਘਰਾਂ ਦੇ ਬਾਹਰ ਜਿਹੜੇ ਥੜੇ ਬਣੇ ਹੋਏ ਨੇ ਉਹਨਾਂ ਨੂੰ ਤੋੜਿਆ ਜਾ ਰਿਹਾ, ਕਿਉਂਕਿ ਇਹ ਜਿਹੜੇ ਵਧਾ ਪਏ ਹੋਏ ਨੇ, ਉਹਨਾਂ ਵੱਲੋਂ ਕਹਿਣਾ, ਪ੍ਰਸ਼ਾਸਨ ਵੱਲੋਂ ਕਹਿਣਾ ਕਿ ਇਹ ਗੈਰ ਕਾਨੂੰਨੀ ਜਿਹੜੇ ਵਧਾਏ ਹੋਏ ਨੇ, ਉਸ ਨੂੰ ਲੈ ਕੇ ਜਿਹੜੀ ਕਰੇਨ ਦੇ ਜ਼ਰੀਏ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚੇ ਹੋਏ ਨੇ, ਉੱਚ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ, ਜਿਹੜੇ ਕਿ ਇੱਥੇ ਜਿਹੜੀ ਕਾਰਵਾਈ ਹੈ ਜਿਹੜੀ ਸਾਫ਼ ਤੌਰ ਤੇ ਕਰ ਰਹੇ ਨੇ। ਤੇ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਇਹ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਲੋਕ ਜ਼ਰੂਰ ਗੁਸੈਲੇ ਹੋਏ ਦਿਖਾਈ ਦੇ ਰਹੇ। ਲੋਕਾਂ ਵੱਲੋਂ ਲੋਕ ਰੋ ਵੀ ਰਹੇ ਨੇ। ਲੋਕ ਕਹਿ ਰਹੇ ਜਿਹੜੀਆਂ ਪਿਆਰ ਨਾਲ ਬਣਾਈਆਂ ਹੋਈਆਂ ਚੀਜ਼ਾਂ ਸੀ ਉਹਨਾਂ ਨੂੰ ਤੋੜਿਆ ਜਾ ਰਿਹਾ, ਮਗਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਆਪਣੇ ਵੱਲੋਂ ਸਹੀ ਕੰਮ ਇਸ ਲਈ ਕਰ ਰਿਹਾ ਕਿਉਂਕਿ ਇਹਨਾਂ ਵੱਲੋਂ ਨੋਟਿਸ ਜਾਰੀ ਕੀਤੇ ਗਏ ਸੀ, ਪਹਿਲਾਂ ਸਮਝਾਇਆ ਗਿਆ ਸੀ, ਕਿਹਾ ਗਿਆ ਸੀ, ਮਗਰ ਉਸ ਦੇ ਬਾਵਜੂਦ ਵੀ ਜਿਹੜਾ ਲੋਕਾਂ ਵੱਲੋਂ ਜਦੋਂ ਨਹੀਂ ਸੁਣਿਆ ਗਿਆ ਤਾਂ ਉਸ ਤੋਂ ਬਾਅਦ ਜਿਹੜੀ ਕਾਰਵਾਈ ਆ ਜਿਹੜੀ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ। ਜਿਹੜੇ ਉੱਚ ਅਧਿਕਾਰੀ ਵੀ ਨੇ ਉੱਥੇ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।
ਨਿਗਰਾਨ ਇੰਜੀਨੀਅਰ ਰਕੇਸ਼ ਗਰਗ, ਨਗਰ ਸੁਧਾਰ ਟਰਸਟ ਅੰਮ੍ਰਿਤਸਰ। ਅੱਜ ਜਿਹੜੀ ਅਸੀਂ ਕਾਰਵਾਈ ਕਰ ਰਹੇ ਹਾਂ, ਇਹ ਸੀਓਸੀਪੀ ਹੈਗੀ ਆ ਆਨਰੇਬਲ ਹਾਈ ਕੋਰਟ ਦੀ, ਉਹਦੇ ਵਿੱਚ 26/80/2022, ਉਹਦੇ ਵਿੱਚ ਆਨਰੇਬਲ ਕੋਰਟ ਨੇ ਆਰਡਰ ਕੀਤਾ ਅਸੀਂ 29/7 ਤੱਕ ਜਿੰਨੀਆਂ ਵੀ ਪਬਲਿਕ ਲੈਂਡ ਦੇ ਉੱਤੇ ਇੰਕਰੋਚਮੈਂਟਸ ਨੇ ਨਿਊ ਅੰਮ੍ਰਿਤਸਰ ਦੇ ਵਿੱਚ, ਉਹ ਸਾਰੀਆਂ ਰਿਮੂਵ ਕਰਕੇ ਅਸੀਂ ਕੰਪਲਾਈਂਸ ਰਿਪੋਰਟ ਸਬਮਿਟ ਕਰਨੀ ਹੈ।
ਸਰ, ਪਟੀਸ਼ਨ ਕਰਤਾ one of the resident of New Amritsar ਹੈ, ਉਹਦਾ ਨਾਮ ਦੱਸ ਸਕਦੇ?
ਮਿਸਟਰ ਸੇਖੋਂ।
ਮਿਸਟਰ ਸੇਖੋਂ। ਉਹਨਾਂ ਨੂੰ ਕੋਈ ਨੈਗੋਸ਼ੀਏਸ਼ਨ ਦਾ ਪਤਾ ਲੱਗਾ ਸੀਗਾ ਕਿ ਇਥੋਂ ਰੈਜ਼ੀਡੈਂਸ ਕਰ ਰਹੇ, ਉਹਨਾਂ ਨਾਲ ਹੋਈ ਹੈ?
ਨਹੀਂ, that is between them ਨਾ, how can I tell?
Chairman Sahib we in the between, why he is not between? Why are you not between?
I am not between.
Sir.
I am not in between. I am facing contempt of court. I am nobody to involve in any negotiation.
Contempt of court ਨਾ ਹੁੰਦੀ ਫਿਰ ਤੁਹਾਨੂੰ ਨਹੀਂ ਸੀ ਹੋਣੀ।
ਇਹ ਪਹਿਲਾਂ ਨਹੀਂ ਹੋਈ, ਮੈਂ ਹੁਣ ਆਇਆ, ਮੇਰੇ ਤੋਂ ਬਾਅਦ ਇਹ ਵਾਲੀ ਆਰਡਰ ਪਹਿਲਾਂ ਹੋਰ ਆਫੀਸਰ ਸੀਗੇ।
ਪਹਿਲਾਂ ਹੋਰ officer। ਚਲੋ, ਬਹੁਤ ਚੰਗੀ ਗੱਲ ਹੈ।
ਚਲੋ, ਤੁਸੀਂ ਕਦੋਂ ਜੁਆਇਨ ਕੀਤਾ ਸਰ?
ਆਨਰ ਕੀਤਾ ਕੋਰਟ ਦਾ।
ਮੈਂ 2 ਫਰਵਰੀ।
ਇੱਕ ਸਰ
ਤੇ ਹੁਣ ਸਰ ਇਹ ਕਿਹੜੇ ਕਿੱਥੋਂ ਸਟਾਰਟ ਕੀਤਾ ਗਿਆ, ਕਿਸ ਤਰ੍ਹਾਂ ਇਹਦੀ ਕਾਰਵਾਈ ਕੀਤੀ ਜਾਏਗੀ, ਉਹਦੇ ਬਾਰੇ ਥੋੜਾ ਤਫਸੀਲ ਦੱਸੋ।
ਅਸੀਂ ਪੰਜ ਟੀਮਾਂ ਬਣਾਈਆਂ ਹੋਈਆਂ ਜੀ, ਵੱਖ-ਵੱਖ ਲੋਕੇਸ਼ਨ ਤੋਂ ਅਸੀਂ ਸਟਾਰਟ ਕਰ ਰਹੇ ਹਾਂ।
ਸਰ, ਇੱਕ ਦੋਸ਼ ਲੱਗਦਾ ਆ ਸਾਰੇ, ਉਹ ਕਹਿੰਦੇ ਜੀ ਜਿਹੜੇ ਏ ਬਲਾਕ 'ਚ ਵੀਆਈਪੀ ਰਹਿੰਦੇ ਨੇ ਤੇ ਉਧਰ ਇਹ ਜਦੋਂ ਵੀ ਕੋਈ ਟੀਮ ਆਉਂਦੀ ਹੈ, ਮੈਂ ਤੁਹਾਡੇ ਤੋਂ ਪਹਿਲਾਂ ਦੀ ਗੱਲ ਕਰਦਾ, ਤੇ ਇਹ 2 ਫਰਵਰੀ ਤੋਂ ਪਹਿਲਾਂ ਦੀ ਗੱਲ ਕਰਦੇ ਆ, ਤੁਸੀਂ ਆ ਗਏ, ਹੋ ਸਕਦਾ ਕਿ ਤੁਸੀਂ ਵੀ ਬੀ ਬਲਾਕ ਤੋਂ ਸ਼ੁਰੂ ਕੀਤਾ ਆ।
ਨਹੀਂ, ਓਕੇ,
ਕਹਿੰਦੇ ਏ ਬਲਾਕ 'ਚ ਨਾ ਜਿਹੜੇ ਫੈਸਿਲਿਟੀ ਤੇ।
ਇੱਕ ਨਹੀਂ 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 ਨਹੀਂ, ਤੁਸੀਂ ਇਹ ਚੀਜ਼ ਗਲਤ ਕਹਿ ਰਹੇ ਹੋ।
ਹਾਂਜੀ ਸਰ,
ਮੈਂ ਸਾਰੇ ਬਲਾਕਾਂ 'ਚ ਬੰਦੇ ਭੇਜੇ ਨੇ, ਮੈਂ ਸਾਰੇ ਬਲਾਕਾਂ 'ਚ ਟੀਮਾਂ ਭੇਜੀਆਂ।
ਹੁਣ ਗਈਆਂ ਟੀਮਾਂ ਤੁਹਾਡਾ?
ਹਾਂਜੀ,
ਚਲੋ ਅਮਲਾ ਤੇ ਜ਼ਿਆਦਾ ਸੀ ਇੱਥੇ ਦੇਖਿਆ, ਉੱਥੇ ਵੀ ਕਰ ਲੈਂਦੇ ਕਵਰ।
ਹਾਂ, ਸਾਰੇ ਬਲਾਕਾਂ 'ਚ ਟੀਮਾਂ ਗਈਆਂ, ਕੋਈ ਐਦਾਂ ਦੀ ਗੱਲ ਨਹੀਂ ਹੈਗੀ। ਅਸੀਂ ਪਾਰਸ਼ੈਲਿਟੀ ਕਰਨ ਦੀ ਨਾ ਸਾਡੇ ਕੋਲ ਆਪਸ਼ਨ ਹੈ, ਨਾ ਹੀ ਅਸੀਂ ਆਥੋਰਾਈਜ਼ਡ ਹੈਗੇ ਹਾਂ ਕਿਸੇ ਵੀ ਪਾਰਸ਼ੈਲਿਟੀ ਵਾਸਤੇ। ਬਟ ਲੇਕਿਨ ਤੁਸੀਂ ਖੁਦ ਦੇਖ ਰਹੇ ਹੋ ਕਿ ਇੰਨੀ ਮਾਸ ਵਾਇਲੇਸ਼ਨ ਹੈਗੀ ਹੈ ਹਰ ਇੱਕ ਘਰ ਨੇ। ਹੁਣ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਨੇ 5-5 ਫੁੱਟ ਦਾ ਗਰਨਾਈਟ ਲਗਾ ਕੇ ਇੰਕਰੋਚਮੈਂਟ ਕੀਤੀ ਹੋਈ ਹੈ।
ਜਦੋਂ ਸਰ ਇਹ ਬਣਾਉਂਦੇ ਆ ਉਦੋਂ।
ਇੱਕ
ਹਾਂਜੀ,
ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਤੇ ਆਪਣੇ ਆਪ ਆ
ਗਲਤ ਕੀਤਾ ਕਈਆਂ ਨੇ ਫਿਰ।
ਪਹਿਲੇ ਤੁਸੀਂ ਬੋਲੋ ਸਰ।
ਜਾਵਾਂਗਾ।
ਹਾਂਜੀ,
ਹੁਣ ਤੁਸੀਂ ਇਹ ਦੇਖੋ, ਆ ਪਿੱਛੇ ਵਾਲਾ ਘਰ, ਇਸ ਘਰ ਨੇ ਫਰੰਟ ਹਾਊਸ ਲਾਈਨ ਤਾਂ ਕਵਰ ਹੀ ਕਰ ਲਈ।
ਜੀ।
ਅਸੀਂ ਇਹਨਾਂ ਨਾਲ ਕੰਟੈਸਟ ਕਰ ਰਹੇ ਹਾਂ ਰੋਡ ਬਰਮ ਵਾਸਤੇ, ਵੇਅਰ ਐਜ਼ ਇਹਨਾਂ ਦੀ ਜਿਹੜੀ ਫਰੰਟ ਹਾਊਸ ਲਾਈਨ ਹੈ ਉਹ ਵੀ ਰਿਮੂਵ ਹੋਣੀ ਬਣਦੀ ਹੈ। ਜਿਹੜਾ 10 ਫੁੱਟ ਇਹਨਾਂ ਨੇ ਅੱਗੇ ਕਮਰਾ ਪਾ ਲਿਆ, ਇਹਨਾਂ ਦੀ ਘਰ ਦੀ ਬਾਉਂਡਰੀ ਇਸ ਲੋਕੇਸ਼ਨ ਤੱਕ ਹੈ ਜਿੱਥੇ ਕੈਮਰਾ ਲੱਗਿਆ।
ਬੇਸਿਕਲੀ ਸਰ, ਹਾਈ ਕੋਰਟ ਦੇ ਆਰਡਰ ਕੀ ਨੇ ਪ੍ਰੀਸਾਈਜ਼ਲੀ ਜੇ ਆਪਾਂ ਗੱਲ ਕਰੀਏ ਤੇ?
ਪ੍ਰੀਸਾਈਜ਼ਲੀ ਰੋਡ ਬਰਮ ਤੇ ਜਿਹੜੀ ਇੰਕਰੋਚਮੈਂਟ ਹੈਗੀ ਹੈ, ਅਸੀਂ ਉਹ ਰਿਮੂਵ ਕਰਨੀ ਹੈ।
ਇੱਕ ਸਰ ਦੇਖਣ ਚ ਆਇਆ, ਤੁਹਾਡੇ ਧਿਆਨ 'ਚ ਵੀ ਲੋਕਾਂ ਨੇ ਲਿਆਂਦਾ ਹੋਣਾ ਕਿਉਂਕਿ ਤੁਸੀਂ ਨਵੇਂ ਆ, ਇਹ ਜਿਹੜਾ ਬਰਮ ਜਦੋਂ ਬਣਾਏ ਗਏ, ਲੋਕਾਂ ਨੇ ਗਲਤ ਬਣਾਏ, ਅਨਆਥੋਰਾਈਜ਼ ਬਣਾਏ, ਰੂਲ ਦੀ ਉਲੰਘਣਾ ਕਰਕੇ ਬਣਾਏ। ਪਰ ਉਹ ਕਹਿੰਦੇ ਆ ਕਿ ਉਹ ਬਣਾਉਣ ਹੀ ਕਿਉਂ ਦਿੱਤੇ ਗਏ? ਤੇ ਕੁਝ ਮੁਲਾਜ਼ਮ, ਮੈਂ ਕਹਿਣਾ ਪਲੀਜ਼ ਲਿਸਨ, ਕੁਝ ਮੁਲਾਜ਼ਮ ਜਿਹੜੇ ਕੋਈ ਸਾਰੇ ਮਾੜੇ ਨਹੀਂ ਹੁੰਦੇ।
ਉਹ ਹਾਂ,
ਤੁਸੀਂ ਹੁਣ ਗਰਮੀ 'ਚ ਲੱਗ ਰਹੇ ਹੋ, ਕੁਝ ਮੁਲਾਜ਼ਮ ਤੁਹਾਡੇ ਜਿਹੜੇ ਇਹਨਾਂ ਨਾਲ ਪਲੀਜ਼, ਹਾਂ, ਜਿਹੜੇ ਸਾਜ਼ਬਾਜ਼ ਹੋ ਗਏ ਇਹਨਾਂ ਨਾਲ ਤੇ ਇਹਨਾਂ ਨਾਲ ਹਾਂ ਮਸ਼ਵਰਾ ਹੋ ਕੇ ਇਹਨਾਂ ਕੋਲ ਲੈ ਦੇ ਕੇ ਤੇ ਇਹਨਾਂ ਨੂੰ ਛੂਟ ਦੇ ਦਿੰਦੇ, ਲਓ ਵੀ ਕਰ ਲਓ ਤੁਸੀਂ।
ਨਹੀਂ, ਕੋਈ ਇਸ਼ੂ ਨਹੀਂ। ਗਰਮੀ ਵੈਸੇ ਵੈਦਰ ਦੀ ਗਰਮੀ ਹੈ। ਹਾਂ, ਨਹੀਂ, ਇਹ this is past, ਮੈਂ ਇਹਦੇ ਬਾਰੇ ਤਾਂ ਨਹੀਂ ਕੁਝ ਕਹਿ ਸਕਦਾ, ਬਟ ਆਨਰੇਬਲ ਕੋਰਟ ਨੇ ਜਿਹੜੇ ਆਫੀਸਰ ਰਿਸਪੌਂਸੀਬਲ ਸੀ, ਜਿਨ੍ਹਾਂ ਵੱਲੋਂ ਪਹਿਲਾਂ ਕਾਰਵਾਈ ਕਰਨੀ ਚਾਹੀਦੀ ਸੀ ਇਨ ਦਾ ਪਾਸਟ, ਜਿਨ੍ਹਾਂ ਨੇ ਨਹੀਂ ਕੀਤੀ, ਉਹਨਾਂ ਦੀ ਵੀ ਲਿਸਟ ਕੋਰਟ ਨੇ ਮੰਗੀ ਹੈ।
ਹਾਂ, ਕੋਰਟ ਨੇ ਉਹਨਾਂ ਦਾ ਜਵਾਬਦੇਹੀ ਤੈਅ ਕੀਤੀ।
ਉਹ ਹਾਂ, ਉਹ ਮੈਂ ਆਪਣੇ ਐਫੀਡੇਵਿਟ ਦੇ ਵਿੱਚ ਉਹਨਾਂ ਦੀ ਵੀ ਡਿਟੇਲ ਭੇਜਾਂਗਾ।
ਅੱਛਾ, ਉਹਨਾਂ ਨੂੰ ਵੀ ਤੁਸੀਂ ਕਰ ਲਓਗੇ ਸਾਰਾ ਕਿ ਜੋ ਵੀ ਹੈਗਾ ਆ ਨਿਪਟਾ ਦਿਓਗੇ ਮਸਲਾ, ਕੋਰਟ ਦੀ ਜਿਹੜੀ ਜਵਾਬਦੇਹੀ ਜਿਹੜੀ।
ਅਸੀਂ ਉਹਨਾਂ ਦੀ ਡਿਟੇਲ ਭੇਜਾਂਗੇ। ਸਾਨੂੰ ਆਨਰੇਬਲ ਕੋਰਟ ਨੇ ਪੁੱਛਿਆ ਕਿ ਉਹਨਾਂ ਦੀ ਆਫੀਸਰ ਦੀ ਲਿਸਟ ਦਿਓ who were responsible to take an action which they didn't took.
ਅੱਛਾ, ਉਹ ਤੁਹਾਡੇ ਰਿਕਾਰਡ 'ਚ ਹੋਣੇ ਜੇ ਹਾਂਜੀ, ਉਹਨਾਂ ਤੇ ਕਾਰਵਾਈ ਮਹਿਕਮਾ ਕਰ ਰਿਹਾ
ਉਹ ਹੈਗੇ, ਸਾਡੇ ਆਰਡਰ ਹੈਗੇ ਨੇ, ਉਹ ਸਾਡੇ ਆਰਡਰ ਹੈਗੇ ਨੇ। ਉਹ ਆਨਰੇਬਲ ਕੋਰਟ 'ਚ ਅਸੀਂ ਸਬਮਿਟ ਕਰਾਂਗੇ, ਆਨਰੇਬਲ ਕੋਰਟ ਨੇ ਡਿਸਾਈਡ ਕਰਨਾ ਹੈ।
ਕਰੇ, ਕੰਟੈਂਪਟ ਕੋਰਟ ਦੀ ਕੀਤੀ
ਸਰ, ਕਿੰਨੀ ਜਿਹੜੀ ਹੈ ਪੁਲਿਸ ਫੋਰਸ ਡਿਪਲੋਏ ਕੀਤੀ ਗਈ ਹੈ, ਕਿਹੜੇ ਕਿਹੜੇ ਹੋਰ ਅਧਿਕਾਰੀ ਇਹਦੇ ਵਿੱਚ ਆਏ ਗਏ, ਟੋਟਲ ਕਿੰਨੇ ਆਏ ਗਏ?
ਇਹਦੇ 'ਚ ਡਿਫਰੈਂਟ ਡਿਪਾਰਟਮੈਂਟਸ ਤੋਂ ਅਸੀਂ ਜਿੱਦਾਂ ਸਿਵਲ ਸਰਜਨ, ਉਹਨਾਂ ਤੋਂ ਐਂਬੂਲੈਂਸ ਅਸੀਂ ਕਾਲ ਕੀਤੀ ਹੈ, ਫਾਇਰ ਡਿਪਾਰਟਮੈਂਟ ਤੋਂ ਕਾਰ।
ਰੈਵਨਿਊ ਤੋਂ ਕੌਣ ਹੈ ਜੀ?
ਮੈਂ ਉਹ ਦੱਸਦਾ ਰਿਹਾ ਜੀ, ਮੈਂ ਉਹਦੇ ਵਿੱਚ ਤੁਹਾਡੇ ਸਵਾਲ ਦਾ ਜਵਾਬ ਆਈ ਜਾਊਗਾ।
ਹਾਂਜੀ ਸਰ।
ਰੈਵਨਿਊ ਤੋਂ ਕੋਈ ਨਹੀਂ ਹੈਗਾ ਜੀ। ਹਾਂ, ਬਟ ਤਹਿਸੀਲਦਾਰ ਜਿਹੜੇ ਹੈਗੇ ਨੇ ਵਨ, ਉਹ ਐਜ ਏ ਡਿਊਟੀ ਮੈਜਿਸਟ੍ਰੇਟ ਇੱਥੇ ਤੈਨਾਤ ਹੈਗੇ ਨੇ। ਹਾਂਜੀ, ਤੇ ਫਾਇਰ ਡਿਪਾਰਟਮੈਂਟ ਤੋਂ ਵੀ ਹੈਗੇ ਨੇ, ਕਾਰਪੋਰੇਸ਼ਨ ਤੋਂ, ਇਲੈਕਟ੍ਰੀਸਿਟੀ ਡਿਪਾਰਟਮੈਂਟ ਤੋਂ ਨੇ, ਗੁਜਰਾਤ ਗੈਸ ਤੋਂ ਵੀ ਹੈਗੇ ਨੇ। ਇਹ ਸਿਵਲ ਸਰਜਨ ਆਫਿਸ ਤੋਂ ਵੀ ਹੈਗੇ ਨੇ।
ਇਹ ਕਿੰਨੇ ਵਜੇ ਤੱਕ ਕਾਰਵਾਈ ਚੱਲਣੀ ਹੈ?
ਇਹ ਜਦ ਤੱਕ ਖਤਮ ਨਹੀਂ ਹੁੰਦਾ ਜੀ।
ਸਰ, ਗੁਜਰਾਤ ਗੈਸ ਨੇ ਵੀ ਜਿਹੜੀ ਹੈ ਕਾਫੀ ਵਿੱਚੋਂ ਕਿਹਾ ਗਿਆ ਵੀ ਧਾਂਦਲੀ ਦੇ ਨਾਲ ਜਿਹੜਾ ਇੱਥੇ ਪਾਈਆਂ ਨੇ ਚੀਜ਼ਾਂ ਔਰ ਜਿਹੜੀਆਂ ਨੋਰਮਸ ਨੂੰ ਟੰਗ ਕੇ ਕੀਤਾ ਹੈ।
They will
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
They will rectify it. ਉਹਨਾਂ ਨੂੰ ਬੁਲਾਇਆ ਹੈ। ਜਿਹੜੀ ਚੀਜ਼ ਉਹਨਾਂ ਦੀ ਜੇ ਕਿਸੇ ਕਿਸਮ ਦੀ ਕੋਈ ਉਹਨਾਂ ਦਾ ਕੋਈ ਗਲਤ ਕੀਤਾ ਹੋਇਆ ਹੈਗਾ, ਉਹ ਸਾਹਮਣੇ ਆਈ ਜਾਣਾ।
ਜਿਹੜੇ ਐਸਯੂ ਦੇ ਮਗਰ ਨੇ, ਉਹਨਾਂ ਨੂੰ ਕੋਈ ਨੋਟਿਸ ਦਓਗੇ ਕਿ?
ਉਹ ਵੀ ਰਿਮੂਵ ਹੋਣਗੇ ਜੀ। ਨਹੀਂ, ਉਹ ਅਸੀਂ ਦੇ ਚੁੱਕੇ ਆ ਜੀ 14 ਤਰੀਕ ਨੂੰ। They are again on the road berm. ਅਸੀਂ ਉਹਨਾਂ ਨੂੰ ਵੀ ਰਿਮੂਵ ਕਰਾਂਗੇ।
ਅੰਮ੍ਰਿਤਸਰ ਇਲਾਕਾ ਦਿਖਾਇਆ ਜਿੱਥੇ ਕਿ ਕਾਰਵਾਈ ਕੀਤੀ ਗਈ ਹੈ। ਆਫੀਸਰਾਂ ਨਾਲ, ਜਿਹੜੇ ਉੱਚ ਅਧਿਕਾਰੀਆਂ ਨਾਲ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਜਿਹੜੇ ਇੱਥੋਂ ਦੇ ਲੋਕ ਨੇ, ਜਿਨ੍ਹਾਂ ਵੱਲੋਂ ਜਿਨ੍ਹਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਉਹਨਾਂ ਦਾ ਵੀ ਕਹਿਣਾ ਹੈ ਕਿ ਨੋਟਿਸ ਜ਼ਰੂਰ ਜਾਰੀ ਕੀਤੇ ਗਏ ਸੀ ਮਗਰ ਨਹੀਂ ਹੋ ਪਾਇਆ। ਮਗਰ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਨੋਟਿਸ ਆਪਾਂ ਜਾਰੀ ਕੀਤੇ ਆ, ਬਹੁਤ ਵਾਰ ਇਹਨਾਂ ਨੂੰ ਸੁਨੇਹਾ ਦਿੱਤਾ, ਮਗਰ ਉਸ ਦੇ ਬਾਵਜੂਦ ਵੀ ਇਹ ਜਿਹੜੀ ਕਾਰਵਾਈ ਨੂੰ ਜਿਹੜੀ ਇਹਨਾਂ ਨੇ ਰੋਕ ਕੇ ਰੱਖਿਆ। ਮਗਰ ਅੱਜ ਜਿਹੜੇ ਸਮਾਂ ਉਹ ਆ ਗਿਆ ਸੀ ਕਿ ਹੁਣ ਪਾਣੀ ਸਿਰ ਤੋਂ ਤਾਂ ਚੱਕਿਆ ਗਿਆ ਸੀ, ਜਿਸ ਕਰਕੇ ਅੱਜ ਜਿਹੜੀ ਹੈ ਕਾਰਵਾਈ ਕਰਨੀ ਪਈ। ਤੇ ਪ੍ਰਸ਼ਾਸਨ ਵੱਲੋਂ ਇਹ ਜਿਹੜੀ ਕਾਰਵਾਈ ਹੈ, ਸਾਫ਼ ਤੌਰ ਤੇ ਤੁਹਾਨੂੰ ਦਿਖਾਈ ਦੇ ਰਿਹਾ ਕਿ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਾਰਵਾਈ ਕਦੋਂ ਤੱਕ ਕੀਤੀ ਜਾਵੇ, ਕਦੋਂ ਤੱਕ ਮੁਕੰਮਲ ਹੋਏਗੀ, ਇਹ ਤਾਂ ਤਸਵੀਰਾਂ ਵਿੱਚ ਤੁਹਾਨੂੰ ਸਾਫ਼ ਤੌਰ ਤੇ ਦਿਖਾਇਆ ਜਾਏਗਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾ, summer news, ਅੰਮ੍ਰਿਤਸਰ।